ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਜੋ ਮੈਂ ਤੁਹਾਨੂੰ ਦੱਸਣ ਜਾ ਰਿਹਾ ਨਾ, ਇਹ ਪੰਜਾਬ ਦੇ ਬਹੁਤੇ ਘਰਾਂ ਦੇ ਵਿੱਚ ਹੋ ਰਹੀ ਹੈ। ਕਹਿੰਦੇ ਆ ਕਿ ਇੱਕ ਬੱਚੇ ਨੂੰ ਨਾ ਅੰਬ ਦੇ ਦਰਖਤ ਨਾਲ ਬਹੁਤ ਜ਼ਿਆਦਾ ਪਿਆਰ ਸੀ ਤੇ ਜਦੋਂ ਵੀ ਉਹਨੂੰ ਵਿਹਲ ਮਿਲਦੀ ਸੀ, ਉਹ ਅੰਬ ਦੇ ਦਰਖਤ ਕੋਲ ਖੇਡਣ ਲਈ ਚਲਾ ਜਾਂਦਾ। ਉਹ ਰੁੱਖ ਦੀ ਸਿਖਰ ਤੇ ਚੜ੍ਹਦਾ ਹੈ, ਅੰਬ ਖਾਂਦਾ ਹੈ, ਖੇਡਦਾ ਹੈ ਤੇ ਜਦੋਂ ਉਹ ਥੱਕ ਜਾਂਦਾ ਹੈ ਤਾਂ ਰੁੱਖ ਦੀ ਛਾਂ ਹੇਠਾਂ ਸੌ ਜਾਂਦਾ ਹੈ। ਉਸ ਬੱਚੇ ਤੇ ਅੰਬ ਦੇ ਦਰਖਤ ਵਿੱਚ ਨਾ ਇੱਕ ਅਨੋਖਾ ਹੀ ਰਿਸ਼ਤਾ ਬਣ ਗਿਆ ਸੀ। ਬਾਅਦ ਵਿੱਚ ਜਦੋਂ ਬੱਚਾ ਵੱਡਾ ਹੁੰਦਾ ਗਿਆ, ਉਸਨੇ ਰੁੱਖ ਦੇ ਕੋਲ ਹੌਲੀ-ਹੌਲੀ ਆਉਣਾ ਘਟਾ ਦਿੱਤਾ ਤੇ ਕੁਝ ਸਮੇਂ ਬਾਅਦ ਤਾਂ ਇਹ ਪੂਰੀ ਤਰ੍ਹਾਂ ਬੰਦ ਹੋ ਗਿਆ। ਤੇ ਕਹਿੰਦੇ ਆ ਕਿ ਅੰਬ ਦਾ ਦਰਖਤ ਉਸ ਬੱਚੇ ਨੂੰ ਇਕੱਲਾ ਯਾਦ ਕਰਕੇ ਰੋਇਆ ਕਰੇ। ਇੱਕ ਦਿਨ ਅਚਾਨਕ ਉਸ ਦਰਖਤ ਨੇ ਉਸ ਬੱਚੇ ਨੂੰ ਆਪਣੇ ਵੱਲ ਆਉਂਦਿਆਂ ਦੇਖਿਆ ਤੇ ਉਸ ਨੂੰ ਕਿਹਾ, "ਤੁਸੀਂ ਕਿੱਥੇ ਗਏ ਸੀ? ਮੈਨੂੰ ਹਰ ਰੋਜ਼ ਤੁਹਾਡੀ ਯਾਦ ਆਉਂਦੀ ਸੀ। ਚਲੋ ਅੱਜ ਫੇਰ ਖੇਡੀਏ।" ਤੇ ਬੱਚੇ ਨੇ ਅੰਬ ਨੂੰ ਜਵਾਬ ਦਿੱਤਾ ਕਿ ਮੇਰੀ ਉਮਰ ਹੁਣ ਖੇਡਣ ਵਾਲੀ ਨਹੀਂ, ਮੈਂ ਪੜ੍ਹਾਈ ਕਰਨਾ ਚਾਹੁੰਦਾ ਹਾਂ, ਪਰ ਮੇਰੇ ਕੋਲ ਫੀਸ ਭਰਨ ਦੇ ਲਈ ਪੈਸੇ ਨਹੀਂ ਹਨ। ਤੇ ਦਰਖਤ ਨੇ ਉਸ ਬੱਚੇ ਨੂੰ ਕਿਹਾ, ਮੇਰੇ ਤੋਂ ਸਾਰੇ ਅੰਬ ਲਾਹ ਕੇ ਮੰਡੀ ਦੇ ਵਿੱਚ ਵੇਚ ਦੇ ਤੇ ਇਸ ਤੋਂ ਮਿਲਣ ਵਾਲੇ ਪੈਸੇ ਨਾਲ ਆਪਣੀ ਫੀਸ ਭਰ ਦੇਵੀਂ। ਤੇ ਬਾਅਦ ਵਿੱਚ ਉਸ ਬੱਚੇ ਨੇ ਉਸ ਦਰਖਤ ਤੋਂ ਸਾਰੇ ਅੰਬ ਤੋੜ ਲਏ ਤੇ ਅੰਬ ਲੈ ਕੇ ਉੱਥੋਂ ਚਲਾ ਗਿਆ। ਤੇ ਉਸ ਤੋਂ ਬਾਅਦ ਉਹ ਬੱਚਾ ਦੁਬਾਰਾ ਉੱਥੇ ਵਾਪਸ ਨਹੀਂ ਆਇਆ। ਅੰਬ ਦਾ ਦਰਖਤ ਕਾਫੀ ਮਹੀਨੇ ਉਸ ਦੀ ਉਡੀਕ ਕਰਦਾ ਰਿਹਾ ਤੇ ਕਾਫੀ ਟਾਈਮ ਪਿੱਛੋਂ ਉਹ ਫੇਰ ਉੱਥੇ ਆਇਆ ਤੇ ਉਹ ਦਰਖਤ ਨੂੰ ਕਹਿਣ ਲੱਗਾ ਕਿ ਹੁਣ ਮੈਨੂੰ ਨੌਕਰੀ ਮਿਲ ਗਈ ਹੈ ਤੇ ਮੈਂ ਸ਼ਾਦੀਸ਼ੁਦਾ ਹਾਂ। ਤੇ ਉਸਨੇ ਦਰਖਤ ਨੂੰ ਕਿਹਾ, ਹੁਣ ਮੈਂ ਆਪਣਾ ਘਰ ਆਪ ਬਣਾਉਣਾ ਹੈ, ਪਰ ਮੇਰੇ ਕੋਲ ਉਸ ਲਈ ਪੈਸੇ ਨਹੀਂ ਹਨ। ਤੇ ਅੰਬ ਦੇ ਰੁੱਖ ਨੇ ਫੇਰ ਜਵਾਬ ਦਿੱਤਾ ਕਿ ਤੂੰ ਮੇਰੀਆਂ ਸਾਰੀਆਂ ਟਾਹਣੀਆਂ ਲੈ ਜਾ ਤੇ ਇਸ ਦੇ ਨਾਲ ਆਪਣਾ ਘਰ ਬਣਾ ਲੈ। ਤੇ ਉਸ ਨੌਜਵਾਨ ਨੇ ਉਸ ਦਰਖਤ ਦੀਆਂ ਸਾਰੀਆਂ ਟਾਹਣੀਆਂ ਵੱਢ ਦਿੱਤੀਆਂ ਤੇ ਉਹ ਟਾਹਣੀਆਂ ਲੈ ਕੇ ਚਲਾ ਗਿਆ। ਤੇ ਦੋਸਤੋ, ਹੁਣ ਅੰਬ ਦੇ ਦਰਖਤ ਦੇ ਕੋਲ ਕੁਝ ਵੀ ਨਹੀਂ ਸੀ ਤੇ ਉਹ ਕੁਝ ਸਮੇਂ ਬਾਅਦ ਹੀ ਬੰਜਰ ਹੋ ਗਿਆ ਤੇ ਕੋਈ ਵੀ ਉਸ ਦਰਖਤ ਵੱਲ ਹੁਣ ਦੇਖਦਾ ਵੀ ਨਹੀਂ ਸੀ। ਤੇ ਉਸ ਦਰਖਤ ਨੇ ਵੀ ਇਹ ਉਮੀਦ ਛੱਡ ਦਿੱਤੀ ਸੀ ਕਿ ਉਹ ਬੱਚਾ ਨੌਜਵਾਨ ਹੁਣ ਉਸ ਕੋਲ ਦੁਬਾਰਾ ਕਦੀ ਆਵੇਗਾ। ਤੇ ਫਿਰ ਇੱਕ ਦਿਨ ਅਚਾਨਕ ਇੱਕ ਦਿਨ ਬੁੱਢਾ ਆਦਮੀ ਉਸ ਦੇ ਕੋਲ ਆ ਗਿਆ ਤੇ ਉਸਨੇ ਦਰਖਤ ਨੂੰ ਕਿਹਾ, ਸ਼ਾਇਦ ਤੁਸੀਂ ਮੈਨੂੰ ਨਹੀਂ ਪਛਾਣਿਆ, ਮੈਂ ਉਹੀ ਬੱਚਾ ਹਾਂ ਜੋ ਬਾਰ-ਬਾਰ ਤੁਹਾਡੇ ਕੋਲ ਆਉਂਦਾ ਸੀ ਤੇ ਹਮੇਸ਼ਾ ਤੁਸੀਂ ਟੁਕੜੇ-ਟੁਕੜੇ ਕਰਕੇ ਵੀ ਮੇਰੀ ਮਦਦ ਕੀਤੀ। ਤੇ ਦੋਸਤੋ, ਫਿਰ ਅੰਬ ਦੇ ਰੁੱਖ ਨੇ ਉਦਾਸੀ ਨਾਲ ਕਿਹਾ ਕਿ ਪੁੱਤਰ, ਹੁਣ ਤਾਂ ਮੇਰੇ ਕੋਲ ਕੁਝ ਵੀ ਨਹੀਂ ਬਚਿਆ ਜੋ ਮੈਂ ਤੈਨੂੰ ਦੇ ਸਕਾਂ। ਤੇ ਫਿਰ ਉਸ ਬੁੱਢੇ ਆਦਮੀ ਨੇ ਅੱਖਾਂ ਵਿੱਚ ਹੰਝੂ ਲੈ ਕੇ ਇਹ ਗੱਲ ਕਹੀ, ਅੱਜ ਮੈਂ ਤੁਹਾਡੇ ਕੋਲ ਕੁਝ ਲੈਣ ਨਹੀਂ ਆਇਆ, ਮੈਂ ਤਾਂ ਤੁਹਾਡੇ ਨਾਲ ਪੂਰੀ ਤਰ੍ਹਾਂ ਖੇਡਣਾ ਚਾਹੁੰਦਾ ਹਾਂ ਅਤੇ ਮੈਂ ਤੇਰੀ ਗੋਦੀ ਦੇ ਵਿੱਚ ਸਿਰ ਰੱਖ ਕੇ ਸੌਣਾ ਚਾਹੁੰਦਾ ਹਾਂ। ਤੇ ਇਹ ਬੋਲ ਕੇ ਉਸਨੇ ਅੰਬ ਦੇ ਦਰਖਤ ਨੂੰ ਜੱਫੀ ਪਾ ਲਈ ਤੇ ਦਰਖਤ ਦੀ ਟਾਹਣੀ ਫਿਰ ਤੋਂ ਪੁੰਗਰ ਗਈ। ਤੇ ਦੋਸਤੋ, ਇਹ ਅੰਬ ਦਾ ਦਰਖਤ ਕੋਈ ਹੋਰ ਨਹੀਂ, ਆਪਣੇ ਮਾਪੇ ਹਨ।
ਛੋਟੇ ਹੁੰਦਿਆਂ ਸਾਨੂੰ ਇਹਨਾਂ ਦੇ ਨਾਲ ਖੇਡਣਾ ਬਹੁਤ ਪਸੰਦ ਹੁੰਦਾ ਸੀ ਤੇ ਜਿਵੇਂ ਜਿਵੇਂ ਇੱਕ ਬੱਚਾ ਵੱਡਾ ਹੁੰਦਾ ਗਿਆ, ਉਹ ਉਹਨਾਂ ਤੋਂ ਦੂਰ ਹੁੰਦਾ ਗਿਆ ਤੇ ਅੱਜ ਬਹੁਤ ਸਾਰੇ ਮਾਪੇ ਉਸ ਬੰਜਰ ਜ਼ਮੀਨ ਵਾਂਗੂ ਆਪਣੇ ਬੱਚਿਆਂ ਦੀ ਉਡੀਕ ਕਰ ਰਹੇ ਹਨ। ਤੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਇਹੋ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਸਮਾਂ ਹੈ ਆਪਣੇ ਮਾਪਿਆਂ ਦੇ ਨਾਲ ਗੁਜ਼ਾਰਿਆ ਕਰੋ। ਫਿਰ ਦੇਖੋ ਕਿ ਬੁਢਾਪੇ ਵਿੱਚ ਫਿਰ ਉਸਦਾ ਜੀਵਨ ਕਿਵੇਂ ਪੁੰਗਰਦਾ ਹੈ, ਕਿਉਂਕਿ ਇਸ ਉਮਰ ਦੇ ਵਿੱਚ ਉਹਨਾਂ ਨੂੰ ਇਸੇ ਸਾਥ ਦੀ ਹੀ ਲੋੜ ਹੁੰਦੀ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਹ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਹੋਰਨਾਂ ਲੋਕਾਂ ਤੱਕ ਵੀ ਜਾ ਸਕੇ ਤੇ ਕੀ ਪਤਾ ਇਸ ਕਹਾਣੀ ਦੇ ਜ਼ਰੀਏ ਕਿਸੇ ਦਾ ਬੱਚਾ ਸਹੀ ਰਸਤੇ ਤੇ ਆ ਕੇ ਆਪਣੇ ਮਾਪਿਆਂ ਨੂੰ ਗਲ ਨਾਲ ਲਾ ਸਕੇ। ਧੰਨਵਾਦ।